ਹੈ ਗੁਰਪ੍ਰੀਤ ਸਿੰਘ ਸੇਖੋਂ, ਜੋ ਕਿ ਆਪਣੀ ਪਤਨੀ ਲਈ ਚੋਣ ਪ੍ਰਚਾਰ ਕਰ ਰਿਹਾ ਸੀ ਤੇ ਪੁਲਿਸ ਨੇ ਦੇਰ ਰਾਤ ਤੇ ਗ੍ਰਿਫਤਾਰ ਕੀਤਾ। ਫਿਰੋਜ਼ਪੁਰ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਫਿਰੋਜ਼ਪੁਰ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਚੱਲ ਰਹੀਆਂ, ਚੋਣਾਂ ਨੂੰ ਲੈ ਕੇ, ਮਾਫ ਕਰਨਾ, ਚੋਣਾਂ ਨੂੰ ਲੈ ਕੇ ਜਿੱਥੇ ਲਗਾਤਾਰ ਸਿਆਸੀ ਜਿਹੜੇ ਲੀਡਰ ਨੇ, ਸਿਆਸੀ ਪਾਰਟੀਆਂ ਨੇ, ਉਹਨਾਂ ਦੇ ਵਿੱਚ ਹਲਚਲ ਤੇਜ਼ ਹੈ ਤੇ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ, ਤੇ ਉੱਥੇ ਹੀ ਗੁਰਪ੍ਰੀਤ ਸਿੰਘ ਸੇਖੋਂ, ਜੋ ਕਿ ਗੈਂਗਸਟਰ ਤੋਂ ਸਮਾਜ ਸੇਵੀ ਬਣਿਆ, ਉਸਦੇ ਵੱਲੋਂ ਵੀ ਆਪਣੀ ਪਤਨੀ ਲਈ ਚੋਣ ਪ੍ਰਚਾਰ ਜਿਹੜਾ ਚੋਣ ਪ੍ਰਚਾਰ 'ਚ ਜੁਟਿਆ ਸੀ ਤੇ ਪੁਲਿਸ ਦੇ ਵੱਲੋਂ ਦੇਰ ਰਾਤ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਹੁਣ ਇਸ ਦੇ ਸਮਰਥਕ ਜਿਹੜੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਵਿਰੋਧ ਜਿਹੜਾ ਇਸ ਦਾ ਵਿਰੋਧ ਪ੍ਰਦਰਸ਼ਨ ਜਿਹੜਾ ਥਾਣੇ ਦੇ ਬਾਹਰ ਕਰਨਗੇ। ਤੇ ਇਸ ਬਾਰੇ ਪੂਰੀ ਜਿਹੜੀ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਸਰਬਜੀਤ। ਸਰਬਜੀਤ ਜੀ, ਕੋਈ ਕੁਝ ਜਾਣਕਾਰੀ ਇਸ ਬਾਰੇ?
ਦੇਖੋ ਵੀ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣ ਵਾਸਤੇ ਜਿਹੜੀ ਆ 14 ਤਰੀਕ ਨੂੰ VOTING ਹੋਣੀ ਆ, ਲੇਕਿਨ ਉਸ ਤੋਂ ਪਹਿਲਾਂ ਹੀ ਜਿਹੜਾ ਵੀ ਮਾਹੌਲ ਜਿਹੜਾ ਉਹ ਗਰਮਾਂਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਜਿੱਥੇ ਵੀ ਹਰ ਜਿਹੜੀ ਪਾਰਟੀ ਵੱਲੋਂ, ਚਾਹੇ ਉਹ ਆਜ਼ਾਦ ਉਮੀਦਵਾਰ ਹੋਵੇ, ਚਾਹੇ ਪਾਰਟੀ ਸਿੰਬਲ ਤੇ ਕੋਈ ਚੁਣਾਵ ਲੜਦਾ ਹੋਵੇ, ਉਹ ਆਪਣੇ ਉਮੀਦਵਾਰਾਂ ਵਾਸਤੇ ਜਿਹੜੇ ਆ ਨੇਤਾ ਹੈਗੇ ਆ ਉਹ ਪ੍ਰਚਾਰ ਕਰਦੇ ਹੋਏ ਦਿਖਾਈ ਦੇ ਰਹੇ ਨੇ। ਲੇਕਿਨ ਰਾਤ ਨੂੰ ਜਿਹੜੀ ਆ ਇੱਕ ਹੋਰ ਮਾਮਲਾ ਜਿਹੜਾ ਉਹ ਸਾਹਮਣੇ ਆਇਆ ਫਿਰੋਜ਼ਪੁਰ ਤੋਂ, ਜਿੱਥੇ ਗੁਰਪ੍ਰੀਤ ਸਿੰਘ ਸੇਖੋਂ, ਜੋ ਇੱਕ ਗੈਂਗਸਟਰ ਤੋਂ ਸਮਾਜ ਸੇਵੀ ਬਣਿਆ, ਵੀ ਜੇ ਸਮਾਜ ਦੇ ਵਿੱਚ ਵਿਚਰ ਕੇ ਆਪਣੇ ਕਾਫੀ ਜੇ ਲੋਕਾਂ ਦੀ ਮਦਦ ਕਰਦੇ ਹੋਏ ਪਾਣੀ ਦੇ ਡੇਰਾਂ ਦੇ ਵਿੱਚ ਜਿਹੜਾ ਦੇਖਿਆ ਗਿਆ ਸੀਗਾ ਵੀ ਉਹਨੇ ਆਪਣੀ ਪਤਨੀ ਨੂੰ ਜਿਹੜਾ ਮੈਦਾਨ ਵਿੱਚ ਉਤਾਰਿਆ ਜ਼ਿਲ੍ਹਾ ਪਰਿਸ਼ਦ ਚੋਣ ਵਾਸਤੇ। ਉਹਨਾਂ ਨੂੰ ਜਿਹੜਾ ਵੀ ਰਾਤ ਨੂੰ ਜਿਹੜਾ ਪੁਲਿਸ ਨੇ ਦਬਿਸ਼ ਦੇ ਕੇ ਵੀ ਉਹਨਾਂ ਨੂੰ ਬੁਲਾ ਕੇ ਤੇ ਉਹਨਾਂ ਦੇ ਜਿਹੜੇ ਆ ਵੀ 751 ਜਿਹੜੀ ਆ FIR ਜਿਹੜੀ ਆ ਉਹ ਕੀਤੀ ਗਈ ਆ, ਕਿਉਂਕਿ ਹੁਣ ਜਿਹੜਾ ਵੀ ਮਾਹੌਲ ਹੈ ਉਹ ਭਖਦਾ ਜਾ ਰਿਹਾ, ਵੀ ਹਰ ਪਾਰਟੀ ਚਾਹੁੰਦੀ ਆ, ਵੀ ਹਰ ਉਮੀਦਵਾਰ ਚਾਹੁੰਦਾ ਕਿ ਮੈਂ ਜਿੱਤਾਂ, ਮੈਂ ਜਿੱਤਾਂ। ਇਸ ਹੋੜ ਦੇ ਵਿੱਚ ਲੱਗਿਆ ਵੀ ਜਿਹੜੇ ਵੀ ਉਮੀਦਵਾਰ ਕੋਈ ਭਾਰੂ ਨਜ਼ਰ ਆਉਂਦੇ ਆ ਤਾਂ ਉਹਨੂੰ ਜਿਹੜਾ ਦਬਾਉਣ ਦੀਆਂ ਵੀ ਜਿਹੜੀਆਂ ਕੋਸ਼ਿਸ਼ਾਂ ਪੁਲਿਸ ਪ੍ਰਸ਼ਾਸਨ ਵੱਲੋਂ, ਸਿਵਲ ਪ੍ਰਸ਼ਾਸਨ ਵੱਲੋਂ ਜਿਹੜੀਆਂ ਕੀਤੀਆਂ ਜਾ ਰਹੀਆਂ, ਜਿਹਦੇ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਆਪਣੇ ਜਿਹੜੇ ਵੀ ਥਾਣੇ ਵਿੱਚ ਪੇਸ਼ ਹੋਣ ਤੋਂ ਪਹਿਲਾਂ ਗੁਰਪ੍ਰੀਤ ਸੇਖੋਂ ਨੇ ਆਪਣੀ ਵੀਡੀਓ ਜਿਹੜੀ ਆ ਉਹ ਬਣਾ ਕੇ ਵਾਇਰਲ ਕੀਤੀ, ਤਾਂ ਕਿ ਉਹਨੇ ਆਪਣੀ ਮੰਗ ਕੀਤੀ ਆ ਕਿ ਮੇਰੇ ਨਾਲ ਜਿਹੜਾ ਧੱਕਾ ਹੋ ਰਿਹਾ ਇਸ ਨੂੰ ਤੋਂ ਲੋਕੀ ਜਿਹੜੇ ਸੁਚੇਤ ਰਹਿਣ ਤੇ ਲੋਕ ਜਿਹੜੇ ਮੈਨੂੰ ਵੋਟਾਂ ਪਾ ਕੇ ਮੇਰੀ ਪਤਨੀ ਨੂੰ ਜਿਤਾਉਣ ਦਾ ਕੰਮ ਕਰਨ, ਕਿਉਂਕਿ ਮੈਂ ਉਹਨਾਂ ਦੇ ਸਹਾਰੇ ਜਿਹੜਾ ਵੀ ਚੁਣਾਵ ਦੇ ਵਿੱਚ ਉਤਰਿਆ ਤੇ ਉਹਨਾਂ ਦੀ ਵੋਟਾਂ ਦੀ ਜਿਹੜੀ ਆ ਉਮੀਦ ਕਰਦਾ ਵਾਂ। ਹੁਣ ਜੇ ਦੇਖਣਾ ਕਿ ਇਹ ਜਿਹੜਾ ਗੁਰਪ੍ਰੀਤ ਸੇਖੋਂ ਦੀ 751, ਕਿਉਂਕਿ 751 ਇੱਕ ਧਾਰਾ ਇਹੋ ਜਿਹੀ ਹੁੰਦੀ ਆ ਵੀ ਜਿਹਦੀ
ਸਰਬਜੀਤ ਜੀ, ਗੁਰਪ੍ਰੀਤ ਸੇਖੋਂ ਦੇ ਜਿਹੜੇ ਸਮਰਥਕ ਨੇ ਉਹਨਾਂ ਦੇ ਵੱਲੋਂ ਵੀ ਐਲਾਨ ਕੀਤਾ ਗਿਆ ਕਿ ਥਾਣੇ ਦੇ ਬਾਹਰ ਘਿਰਾਓ ਕੀਤਾ ਜਾਣਾ ਉਹਨਾਂ ਨੇ।
ਬਿਲਕੁਲ ਵੀ ਕਹਿ ਸਕਦੇ ਹਾਂ ਵੀ ਹੁਣ ਜਿਹੜੇ ਸਮਰਥਕ ਹੈਗੇ ਉਹ ਕਾਫੀ ਗੁੱਸੇ ਵਿੱਚ ਦਿਖਾਈ ਦੇ ਰਹੇ ਆ। ਉਹਨਾਂ ਨੇ ਐਲਾਨ ਕੀਤਾ ਵੀ ਅਸੀਂ ਉਹਨੇ ਰਿਹਾਈ ਵਾਸਤੇ ਹਰ ਸੰਭਵ ਜਿਹੜੀ ਆ ਕੋਸ਼ਿਸ਼ ਕਰਾਂਗੇ, ਕਿਉਂਕਿ ਥਾਣੇ ਦੇ ਬਾਹਰ ਜਿਹੜਾ ਵੀ ਧਰਨਾ ਪ੍ਰਦਰਸ਼ਨ ਕਰਾਂਗੇ, ਪੁਲਿਸ ਤੇ ਦਬਾਅ ਬਣਾਵਾਂਗੇ, ਪ੍ਰਸ਼ਾਸਨ ਦੇ ਦਬਾਅ ਬਣਾਵਾਂਗੇ ਕਿ ਆਖਿਰ ਇਹਨਾਂ ਦੀ ਜਿਹੜੀ ਪਤਨੀ ਆ ਉਹ ਚੋਣ ਮੈਦਾਨ ਵਿੱਚ ਪ੍ਰਚਾਰ ਕਰਦੇ ਹੋਏ ਇਹਨਾਂ ਨੂੰ ਬੇਵਜ੍ਹਾ ਕਿਉਂ ਜਿਹੜਾ ਵੀ ਉਹ ਚੱਕਿਆ ਗਿਆ ਤੇ ਉਹਨਾਂ ਦੇ FIR ਕੀਤੀ ਗਈ। ਤੁਹਾਨੂੰ ਇਹ ਵੀ ਦੱਸ ਦਈਏ ਵੀ ਜਿਹੜੀ 751 ਹੁੰਦੀ ਹੈ ਇਹਦੀ ਜ਼ਮਾਨਤ ਜਿਹੜੀ ਹੈ ਥਾਣੇ ਵੀ ਲਿੱਤੀ ਜਾ ਸਕਦੀ ਹੈ ਜੇ SDM ਚਾਹਣ ਤੇ, ਲੇਕਿਨ ਹੁਣ ਦੇਖਣਾ ਵੀ ਪ੍ਰਸ਼ਾਸਨ ਇਹਨਾਂ ਨੂੰ ਜ਼ਮਾਨਤ ਜਿਹੜੀ ਆ ਉਹ ਦਿੰਦਾ ਤੇ ਜਾਂ ਇਹਨੂੰ ਲਟਕਾ ਕੇ ਰੱਖਦਾ ਵੀ ਜਿੰਨਾ ਚਿਰ ਚੋਣ ਜਿਹੜੀ ਹੋ ਨਾ ਜਾਵੇ, ਚੋਣਾਂ ਤੋਂ ਬਾਹਰ ਰੱਖਣ ਦੀ ਕੋਸ਼ਿਸ਼ ਕੀਤੀ ਜਾਵੇ ਵੀ 14 ਤਰੀਕ ਤੋਂ ਬਾਅਦ ਇਹਨਾਂ ਨੂੰ ਜ਼ਮਾਨਤ ਦਿੱਤੀ ਜਾਵੇ। ਇਹ ਦੇਖਣਾ ਬਾਕੀ ਹੋਵੇਗਾ ਕਿ ਪ੍ਰਸ਼ਾਸਨ ਦਾ, ਪੁਲਿਸ ਪ੍ਰਸ਼ਾਸਨ ਦਾ, ਸਿਵਲ ਪ੍ਰਸ਼ਾਸਨ ਦਾ ਰੁਖ ਇਸ ਉਮੀਦਵਾਰ ਜਿਹੜੇ ਪਤਨੀ ਇਹਨਾਂ ਦੀ ਉਮੀਦਵਾਰ ਮੈਦਾਨ 'ਚ ਖੜੀ ਆ, ਉਹਦੇ ਮਤਲਬ ਕਿ ਵੱਲ ਕਿਸ ਤਰ੍ਹਾਂ ਦਾ ਹੁੰਦਾ, ਕਿਉਂਕਿ ਇਹ ਜਿਹੜੇ ਆਪਣੇ ਚੋਣ ਪ੍ਰਚਾਰ ਦੇ ਵਿੱਚ ਪੂਰੀ ਤਰ੍ਹਾਂ ਜਿਹੜੇ ਖੁੱਭੇ ਹੋਏ ਦਿਖਾਈ ਦੇ ਰਹੇ ਸੀ, ਸਾਰਾ ਸਮਰਥਨ ਆਪਣੇ ਨਾਮ ਤੇ ਜਿਹੜਾ ਮੰਗਦੇ ਹੋਏ ਆਪਣੀ ਪਤਨੀ ਵਾਸਤੇ ਉਹ ਦਿਖਾਈ ਦੇ ਰਹੇ ਸੀ।
ਜੀ ਜੀ
ਤੇ ਲੇਕਿਨ ਹੁਣ ਜਿਹੜਾ ਮਾਹੌਲ ਹੈ ਉਹ ਕਾਫੀ ਤਣਾਅਪੂਰਨ ਹੋ ਗਿਆ, ਗਰਮਾ ਗਿਆ, ਤੇ ਹੁਣ ਦੇਖਣਾ ਵੀ ਇਹਦੇ ਹਾਲਾਤ ਜਿਹੜੇ ਆ ਅਗਾਂਹ ਆਉਣ ਵਾਲੇ ਟਾਈਮ ਦੇ ਵਿੱਚ ਕਿਸ ਤਰ੍ਹਾਂ ਦੇ ਹੁੰਦੇ ਆ।
ਧੰਨਵਾਦ ਸਰਬਜੀਤ ਜੀ, ਤਮਾਮ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਫਿਰੋਜ਼ਪੁਰ ਤੋਂ ਸਾਡੇ ਸਹਿਯੋਗੀ ਸੀ ਸਰਬਜੀਤ, ਤੇ ਹੋਰ ਜਾਣਕਾਰੀ ਲਈ ਇਹਨਾਂ ਨਾਲ ਜੁੜੇ ਰਹਾਂਗੇ। ਤੇ gangster ਗੁਰਪ੍ਰੀਤ ਸੇਖੋਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਦੇਰ ਰਾਤ ਫਿਰੋਜ਼ਪੁਰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਪੈਰੋਲ ਤੇ ਬਾਹਰ ਆਇਆ ਗੁਰਪ੍ਰੀਤ ਸੇਖੋਂ ਗ੍ਰਿਫਤਾਰ ਹੋਇਆ ਤੇ ਕੱਲ ਦੇਰ ਰਾਤ ਹੀ ਫਿਰੋਜ਼ਪੁਰ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ। ਗੈਂਗਸਟਰ ਤੋਂ ਸਮਾਜ ਸੇਵੀ ਬਣਿਆ ਗੁਰਪ੍ਰੀਤ ਸੇਖੋਂ, ਜਿਸ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਉਸ ਦੇ ਸਮਰਥਕਾਂ ਦੇ ਵੱਲੋਂ ਵੀ ਐਲਾਨ ਕੀਤਾ ਗਿਆ ਕਿ ਥਾਣੇ ਦੇ ਬਾਹਰ ਘਿਰਾਵ ਕੀਤਾ ਜਾਵੇਗਾ। ਗੁਰਪ੍ਰੀਤ ਸਿੰਘ ਸੇਖੋਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਦੇਰ ਰਾਤ ਫਿਰੋਜ਼ਪੁਰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਦੱਸਦੇ ਕਿ ਗੈਂਗਸਟਰ ਤੋਂ ਸਮਾਜ ਸੇਵੀ ਬਣਿਆ ਗੁਰਪ੍ਰੀਤ ਸਿੰਘ ਸੇਖੋਂ, ਜੋ ਕਿ ਆਪਣੀ ਪਤਨੀ ਲਈ ਚੋਣ ਪ੍ਰਚਾਰ ਕਰ ਰਿਹਾ ਸੀ ਤੇ ਪੁਲਿਸ ਨੇ ਦੇਰ ਰਾਤ ਤੇ ਗ੍ਰਿਫਤਾਰ ਕੀਤਾ। ਫਿਰੋਜ਼ਪੁਰ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਫਿਰੋਜ਼ਪੁਰ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਚੱਲ ਰਹੀਆਂ। ਚੋਣਾਂ ਨੂੰ ਲੈ ਕੇ, ਮਾਫ ਕਰਨਾ, ਚੋਣਾਂ ਨੂੰ ਲੈ ਕੇ ਜਿੱਥੇ ਲਗਾਤਾਰ ਸਿਆਸੀ ਜਿਹੜੇ ਲੀਡਰ ਨੇ, ਸਿਆਸੀ ਪਾਰਟੀਆਂ ਨੇ, ਉਹਨਾਂ ਦੇ ਵਿੱਚ ਹਲਚਲ ਤੇਜ਼ ਹੈ ਤੇ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ, ਤੇ ਉੱਥੇ ਹੀ ਗੁਰਪ੍ਰੀਤ ਸਿੰਘ ਸੇਖੋਂ, ਜੋ ਕਿ ਗੈਂਗਸਟਰ ਤੋਂ ਸਮਾਜ ਸੇਵੀ ਬਣਿਆ, ਉਸਦੇ ਵੱਲੋਂ ਵੀ ਆਪਣੀ ਪਤਨੀ ਲਈ ਚੋਣ ਪ੍ਰਚਾਰ ਜਿਹੜਾ ਚੋਣ ਪ੍ਰਚਾਰ 'ਚ ਜੁਟਿਆ ਸੀ ਤੇ ਪੁਲਿਸ ਦੇ ਵੱਲੋਂ ਦੇਰ ਰਾਤ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਹੁਣ ਇਸ ਦੇ ਸਮਰਥਕ ਜਿਹੜੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਵਿਰੋਧ ਜਿਹੜਾ ਇਸ ਦਾ ਵਿਰੋਧ ਪ੍ਰਦਰਸ਼ਨ ਜਿਹੜਾ ਥਾਣੇ ਦੇ ਬਾਹਰ ਕਰਨਗੇ। ਤੇ ਇਸ ਬਾਰੇ ਪੂਰੀ ਜਿਹੜੀ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਸਰਬਜੀਤ। ਸਰਬਜੀਤ ਜੀ, ਕੋਈ ਕੁਝ ਜਾਣਕਾਰੀ ਇਸ ਬਾਰੇ?
ਦੇਖੋ ਵੀ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣ ਵਾਸਤੇ ਜਿਹੜੀ ਆ 14 ਤਰੀਕ ਨੂੰ VOTING ਹੋਣੀ ਆ, ਲੇਕਿਨ ਉਸ ਤੋਂ ਪਹਿਲਾਂ ਹੀ ਜਿਹੜਾ ਵੀ ਮਾਹੌਲ ਜਿਹੜਾ ਉਹ ਗਰਮਾਂਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਜਿੱਥੇ ਵੀ ਹਰ ਜਿਹੜੀ ਪਾਰਟੀ ਵੱਲੋਂ, ਚਾਹੇ ਉਹ ਆਜ਼ਾਦ ਉਮੀਦਵਾਰ ਹੋਵੇ, ਚਾਹੇ ਪਾਰਟੀ ਸਿੰਬਲ ਤੇ ਕੋਈ ਚੁਣਾਵ ਲੜਦਾ ਹੋਵੇ, ਉਹ ਆਪਣੇ ਉਮੀਦਵਾਰਾਂ ਵਾਸਤੇ ਜਿਹੜੇ ਆ ਨੇਤਾ ਹੈਗੇ ਆ ਉਹ ਪ੍ਰਚਾਰ ਕਰਦੇ ਹੋਏ ਦਿਖਾਈ ਦੇ ਰਹੇ ਨੇ। ਲੇਕਿਨ ਰਾਤ ਨੂੰ ਜਿਹੜੀ ਆ ਇੱਕ ਹੋਰ ਮਾਮਲਾ ਜਿਹੜਾ ਉਹ ਸਾਹਮਣੇ ਆਇਆ ਫਿਰੋਜ਼ਪੁਰ ਤੋਂ, ਜਿੱਥੇ ਗੁਰਪ੍ਰੀਤ ਸਿੰਘ ਸੇਖੋਂ ਜੋ ਇੱਕ ਗੈਂਗਸਟਰ ਤੋਂ ਸਮਾਜ ਸੇਵੀ ਬਣਿਆ ਵੀ ਜੇ ਸਮਾਜ ਦੇ ਵਿੱਚ ਵਿਚਰ ਕੇ ਆਪਣੇ ਕਾਫੀ ਜੇ ਲੋਕਾਂ ਦੀ ਮਦਦ ਕਰਦੇ ਹੋਏ ਪਾਣੀ ਦੇ ਡੇਰਾਂ ਦੇ ਵਿੱਚ ਜਿਹੜਾ ਦੇਖਿਆ ਗਿਆ ਸੀਗਾ ਵੀ ਉਹਨੇ ਆਪਣੀ ਪਤਨੀ ਨੂੰ ਜਿਹੜਾ ਮੈਦਾਨ ਵਿੱਚ ਉਤਾਰਿਆ ਜ਼ਿਲ੍ਹਾ ਪਰਿਸ਼ਦ ਚੋਣ ਵਾਸਤੇ। ਉਹਨਾਂ ਨੂੰ ਜਿਹੜਾ ਵੀ ਰਾਤ ਨੂੰ ਜਿਹੜਾ ਪੁਲਿਸ ਨੇ ਦਬਿਸ਼ ਦੇ ਕੇ ਵੀ ਉਹਨਾਂ ਨੂੰ ਬੁਲਾ ਕੇ ਤੇ ਉਹਨਾਂ ਦੇ ਜਿਹੜੇ ਆ ਵੀ 751 ਜਿਹੜੀ ਆ FIR ਜਿਹੜੀ ਆ ਉਹ ਕੀਤੀ ਗਈ ਆ, ਕਿਉਂਕਿ ਹੁਣ ਜਿਹੜਾ ਵੀ ਮਾਹੌਲ ਹੈ ਉਹ ਭਖਦਾ ਜਾ ਰਿਹਾ ਵੀ ਹਰ ਪਾਰਟੀ ਚਾਹੁੰਦੀ ਆ ਵੀ ਹਰ ਉਮੀਦਵਾਰ ਚਾਹੁੰਦਾ ਕਿ ਮੈਂ ਜਿੱਤਾਂ, ਮੈਂ ਜਿੱਤਾਂ। ਇਸ ਹੋੜ ਦੇ ਵਿੱਚ ਲੱਗਿਆ ਵੀ ਜਿਹੜੇ ਵੀ ਉਮੀਦਵਾਰ ਕੋਈ ਭਾਰੂ ਨਜ਼ਰ ਆਉਂਦੇ ਆ ਤਾਂ ਉਹਨੂੰ ਜਿਹੜਾ ਦਬਾਉਣ ਦੀਆਂ ਵੀ ਜਿਹੜੀਆਂ ਕੋਸ਼ਿਸ਼ਾਂ ਪੁਲਿਸ ਪ੍ਰਸ਼ਾਸਨ ਵੱਲੋਂ, ਸਿਵਲ ਪ੍ਰਸ਼ਾਸਨ ਵੱਲੋਂ ਜਿਹੜੀਆਂ ਕੀਤੀਆਂ ਜਾ ਰਹੀਆਂ, ਜਿਹਦੇ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਆਪਣੇ ਜਿਹੜੇ ਵੀ ਥਾਣੇ ਵਿੱਚ ਪੇਸ਼ ਹੋਣ ਤੋਂ ਪਹਿਲਾਂ gurpreet sekhon ਨੇ ਆਪਣੀ ਵੀਡੀਓ ਜਿਹੜੀ ਆ ਉਹ ਬਣਾ ਕੇ ਵਾਇਰਲ ਕੀਤੀ, ਤਾਂ ਕਿ ਉਹਨੇ ਆਪਣੀ ਮੰਗ ਕੀਤੀ ਆ ਕਿ ਮੇਰੇ ਨਾਲ ਜਿਹੜਾ ਧੱਕਾ ਹੋ ਰਿਹਾ, ਇਸ ਨੂੰ ਤੋਂ ਲੋਕੀ ਜਿਹੜੇ ਸੁਚੇਤ ਰਹਿਣ ਤੇ ਲੋਕ ਜਿਹੜੇ ਮੈਨੂੰ ਵੋਟਾਂ ਪਾ ਕੇ ਮੇਰੀ ਪਤਨੀ ਨੂੰ ਜਿਤਾਉਣ ਦਾ ਕੰਮ ਕਰਨ, ਕਿਉਂਕਿ ਮੈਂ ਉਹਨਾਂ ਦੇ ਸਹਾਰੇ ਜਿਹੜਾ ਵੀ ਚੁਣਾਵ ਦੇ ਵਿੱਚ ਉਤਰਿਆ ਤੇ ਉਹਨਾਂ ਦੀ ਵੋਟਾਂ ਦੀ ਜਿਹੜੀ ਆ ਉਮੀਦ ਕਰਦਾ ਵਾਂ। ਹੁਣ ਜੇ ਦੇਖਣਾ ਕਿ ਇਹ ਜਿਹੜਾ gurpreet sekhon ਦੀ 751, ਕਿਉਂਕਿ 751 ਇੱਕ ਧਾਰਾ ਇਹੋ ਜਿਹੀ ਹੁੰਦੀ ਆ ਵੀ ਜਿਹਦੀ
ਸਰਬਜੀਤ ਜੀ, gurpreet sekhon ਦੇ ਜਿਹੜੇ ਸਮਰਥਕ ਨੇ ਉਹਨਾਂ ਦੇ ਵੱਲੋਂ ਵੀ ਐਲਾਨ ਕੀਤਾ ਗਿਆ ਕਿ ਥਾਣੇ ਦੇ ਬਾਹਰ ਘਿਰਾਓ ਕੀਤਾ ਜਾਣਾ ਉਹਨਾਂ ਨੇ।
ਬਿਲਕੁਲ ਵੀ ਕਹਿ ਸਕਦੇ ਹਾਂ ਵੀ ਹੁਣ ਜਿਹੜੇ ਸਮਰਥਕ ਹੈਗੇ ਉਹ ਕਾਫੀ ਗੁੱਸੇ ਵਿੱਚ ਦਿਖਾਈ ਦੇ ਰਹੇ ਆ। ਉਹਨਾਂ ਨੇ ਐਲਾਨ ਕੀਤਾ ਵੀ ਅਸੀਂ ਉਹਨੇ ਰਿਹਾਈ ਵਾਸਤੇ ਹਰ ਸੰਭਵ ਜਿਹੜੀ ਆ ਕੋਸ਼ਿਸ਼ ਕਰਾਂਗੇ, ਕਿਉਂਕਿ ਥਾਣੇ ਦੇ ਬਾਹਰ ਜਿਹੜਾ ਵੀ ਧਰਨਾ ਪ੍ਰਦਰਸ਼ਨ ਕਰਾਂਗੇ, ਪੁਲਿਸ ਤੇ ਦਬਾਅ ਬਣਾਵਾਂਗੇ, ਪ੍ਰਸ਼ਾਸਨ ਦੇ ਦਬਾਅ ਬਣਾਵਾਂਗੇ ਕਿ ਆਖਿਰ ਇਹਨਾਂ ਦੀ ਜਿਹੜੀ ਪਤਨੀ ਆ ਉਹ ਚੋਣ ਮੈਦਾਨ ਵਿੱਚ ਪ੍ਰਚਾਰ ਕਰਦੇ ਹੋਏ ਇਹਨਾਂ ਨੂੰ ਬੇਵਜ੍ਹਾ ਕਿਉਂ ਜਿਹੜਾ ਵੀ ਉਹ ਚੱਕਿਆ ਗਿਆ ਤੇ ਉਹਨਾਂ ਦੇ FIR ਕੀਤੀ ਗਈ। ਤੁਹਾਨੂੰ ਇਹ ਵੀ ਦੱਸ ਦਈਏ ਵੀ ਜਿਹੜੀ 751 ਹੁੰਦੀ ਹੈ, ਇਹਦੀ ਜ਼ਮਾਨਤ ਜਿਹੜੀ ਹੈ ਥਾਣੇ ਵੀ ਲਿੱਤੀ ਜਾ ਸਕਦੀ ਹੈ ਜੇ SDM ਚਾਹਣ ਤੇ, ਲੇਕਿਨ ਹੁਣ ਦੇਖਣਾ ਵੀ ਪ੍ਰਸ਼ਾਸਨ ਇਹਨਾਂ ਨੂੰ ਜ਼ਮਾਨਤ ਜਿਹੜੀ ਆ ਉਹ ਦਿੰਦਾ ਤੇ ਜਾਂ ਇਹਨੂੰ ਲਟਕਾ ਕੇ ਰੱਖਦਾ ਵੀ ਜਿੰਨਾ ਚਿਰ ਚੋਣ ਜਿਹੜੀ ਹੋ ਨਾ ਜਾਵੇ, ਚੋਣਾਂ ਤੋਂ ਬਾਹਰ ਰੱਖਣ ਦੀ ਕੋਸ਼ਿਸ਼ ਕੀਤੀ ਜਾਵੇ ਵੀ 14 ਤਰੀਕ ਤੋਂ ਬਾਅਦ ਇਹਨਾਂ ਨੂੰ ਜ਼ਮਾਨਤ ਦਿੱਤੀ ਜਾਵੇ। ਇਹ ਦੇਖਣਾ ਬਾਕੀ ਹੋਵੇਗਾ ਕਿ ਪ੍ਰਸ਼ਾਸਨ ਦਾ, ਪੁਲਿਸ ਪ੍ਰਸ਼ਾਸਨ ਦਾ, ਸਿਵਲ ਪ੍ਰਸ਼ਾਸਨ ਦਾ ਰੁਖ ਇਸ ਉਮੀਦਵਾਰ ਜਿਹੜੇ ਪਤਨੀ ਹੈ ਇਹਨਾਂ ਦੀ ਉਮੀਦਵਾਰ ਮੈਦਾਨ 'ਚ ਖੜੀ ਹੈ ਉਹਦੇ ਮਤਲਬ ਕਿ ਵੱਲ ਕਿਸ ਤਰ੍ਹਾਂ ਦਾ ਹੁੰਦਾ, ਕਿਉਂਕਿ ਇਹ ਜਿਹੜੇ ਆਪਣੇ ਚੋਣ ਪ੍ਰਚਾਰ ਦੇ ਵਿੱਚ ਪੂਰੀ ਤਰ੍ਹਾਂ ਜਿਹੜੇ ਖੁੱਭੇ ਹੋਏ ਦਿਖਾਈ ਦੇ ਰਹੇ ਸੀ, ਸਾਰਾ ਸਮਰਥਨ ਆਪਣੇ ਨਾਮ ਤੇ ਜਿਹੜਾ ਮੰਗਦੇ ਹੋਏ ਆਪਣੀ ਪਤਨੀ ਵਾਸਤੇ ਉਹ ਦਿਖਾਈ ਦੇ ਰਹੇ ਸੀ, ਤੇ ਲੇਕਿਨ ਹੁਣ ਜਿਹੜਾ ਮਾਹੌਲ ਹੈ ਉਹ ਕਾਫੀ ਤਣਾਅਪੂਰਨ ਹੋ ਗਿਆ, ਗਰਮਾ ਗਿਆ।
ਜੀ ਜੀ,
ਵੀ ਹੁਣ ਦੇਖਣਾ ਵੀ ਇਹਦੇ ਹਾਲਾਤ ਜਿਹੜੇ ਆ ਅਗਾਂਹ ਆਉਣ ਵਾਲੇ ਟਾਈਮ ਦੇ ਵਿੱਚ ਕਿਸ ਤਰ੍ਹਾਂ ਦੇ ਹੁੰਦੇ ਆ।
ਧੰਨਵਾਦ ਸਰਬਜੀਤ ਜੀ, ਤਮਾਮ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਫਿਰੋਜ਼ਪੁਰ ਤੋਂ ਸਾਡੇ ਸਹਿਯੋਗੀ ਸੀ ਸਰਬਜੀਤ, ਤੇ ਹੋਰ ਜਾਣਕਾਰੀ ਲਈ ਇਹਨਾਂ ਨਾਲ ਜੁੜੇ ਰਹਾਂਗੇ। ਤੇ gangster gurpreet sekhon ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਦੇਰ ਰਾਤ ਫਿਰੋਜ਼ਪੁਰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਪੈਰੋਲ ਤੇ ਬਾਹਰ ਆਇਆ gurpreet sekhon ਗ੍ਰਿਫਤਾਰ ਹੋਇਆ ਤੇ ਕੱਲ ਦੇਰ ਰਾਤ ਹੀ ਫਿਰੋਜ਼ਪੁਰ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ। ਗੈਂਗਸਟਰ ਤੋਂ ਸਮਾਜ ਸੇਵੀ ਬਣਿਆ gurpreet sekhon, ਜਿਸ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਉਸਦੇ ਸਮਰਥਕਾਂ ਦੇ ਵੱਲੋਂ ਵੀ ਐਲਾਨ ਕੀਤਾ ਗਿਆ ਕਿ ਥਾਣੇ ਦੇ ਬਾਹਰ ਘਿਰਾਵ ਕੀਤਾ ਜਾਵੇਗਾ। gurpreet Singh sekhon ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਦੇਰ ਰਾਤ ਫਿਰੋਜ਼ਪੁਰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਦੱਸਦੇ ਕਿ ਗੈਂਗਸਟਰ ਤੋਂ ਸਮਾਜ ਸੇਵੀ ਬਣਿਆ ਹੈ gurpreet Singh sekhon, ਜੋ ਕਿ ਆਪਣੀ ਪਤਨੀ ਲਈ ਚੋਣ ਪ੍ਰਚਾਰ ਕਰ ਰਿਹਾ ਸੀ ਤੇ ਪੁਲਿਸ ਨੇ ਦੇਰ ਰਾਤ ਤੇ ਗ੍ਰਿਫਤਾਰ ਕੀਤਾ। ਫਿਰੋਜ਼ਪੁਰ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਫਿਰੋਜ਼ਪੁਰ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਚੱਲ ਰਹੀਆਂ। ਚੋਣਾਂ ਨੂੰ ਲੈ ਕੇ, ਮਾਫ ਕਰਨਾ, ਚੋਣਾਂ ਨੂੰ ਲੈ ਕੇ ਜਿੱਥੇ ਲਗਾਤਾਰ ਸਿਆਸੀ ਜਿਹੜੇ ਲੀਡਰ ਨੇ, ਸਿਆਸੀ ਪਾਰਟੀਆਂ ਨੇ, ਉਹਨਾਂ ਦੇ ਵਿੱਚ ਹਲਚਲ ਤੇਜ਼ ਹੈ ਤੇ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ, ਤੇ ਉੱਥੇ ਹੀ gurpreet Singh sekhon ਜੋ ਕਿ ਗੈਂਗਸਟਰ ਤੋਂ ਸਮਾਜ ਸੇਵੀ ਬਣਿਆ, ਉਸਦੇ ਵੱਲੋਂ ਵੀ ਆਪਣੀ ਪਤਨੀ ਲਈ ਚੋਣ ਪ੍ਰਚਾਰ 'ਚ ਜੁਟਿਆ ਸੀ ਤੇ ਪੁਲਿਸ ਦੇ ਵੱਲੋਂ ਦੇਰ ਰਾਤ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਹੁਣ ਇਸ ਦੇ ਸਮਰਥਕ ਜਿਹੜੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਵਿਰੋਧ ਜਿਹੜਾ ਇਸ ਦਾ ਵਿਰੋਧ ਪ੍ਰਦਰਸ਼ਨ ਜਿਹੜਾ ਥਾਣੇ ਦੇ ਬਾਹਰ ਕਰਨਗੇ। ਤੇ ਇਸ ਬਾਰੇ ਪੂਰੀ ਜਿਹੜੀ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਸਰਬਜੀਤ। ਸਰਬਜੀਤ ਜੀ, ਕੋਈ ਕੁਝ ਜਾਣਕਾਰੀ ਇਸ ਬਾਰੇ?
ਦੇਖੋ ਵੀ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣ ਵਾਸਤੇ ਜਿਹੜੀ ਆ 14 ਤਰੀਕ ਨੂੰ VOTING ਹੋਣੀ ਆ, ਲੇਕਿਨ ਉਸ ਤੋਂ ਪਹਿਲਾਂ ਹੀ ਜਿਹੜਾ ਵੀ ਮਾਹੌਲ ਜਿਹੜਾ ਉਹ ਗਰਮਾਂਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਜਿੱਥੇ ਵੀ ਹਰ ਜਿਹੜੀ ਪਾਰਟੀ ਵੱਲੋਂ, ਚਾਹੇ ਉਹ ਆਜ਼ਾਦ ਉਮੀਦਵਾਰ ਹੋਵੇ, ਚਾਹੇ ਪਾਰਟੀ ਸਿੰਬਲ ਤੇ ਕੋਈ ਚੁਣਾਵ ਲੜਦਾ ਹੋਵੇ, ਉਹ ਆਪਣੇ ਉਮੀਦਵਾਰਾਂ ਵਾਸਤੇ ਜਿਹੜੇ ਆ ਨੇਤਾ ਹੈਗੇ ਆ ਉਹ ਪ੍ਰਚਾਰ ਕਰਦੇ ਹੋਏ ਦਿਖਾਈ ਦੇ ਰਹੇ ਨੇ। ਲੇਕਿਨ ਰਾਤ ਨੂੰ ਜਿਹੜੀ ਆ ਇੱਕ ਹੋਰ ਮਾਮਲਾ ਜਿਹੜਾ ਉਹ ਸਾਹਮਣੇ ਆਇਆ ਫਿਰੋਜ਼ਪੁਰ ਤੋਂ, ਜਿੱਥੇ ਗੁਰਪ੍ਰੀਤ ਸਿੰਘ ਸੇਖੋਂ ਜੋ ਇੱਕ ਗੈਂਗਸਟਰ ਤੋਂ ਸਮਾਜ ਸੇਵੀ ਬਣਿਆ ਵੀ ਜੇ ਸਮਾਜ ਦੇ ਵਿੱਚ ਵਿਚਰ ਕੇ ਆਪਣੇ ਕਾਫੀ ਜੇ ਲੋਕਾਂ ਦੀ ਮਦਦ ਕਰਦੇ ਹੋਏ ਪਾਣੀ ਦੇ ਡੇਰਾਂ ਦੇ ਵਿੱਚ ਜਿਹੜਾ ਦੇਖਿਆ ਗਿਆ ਸੀਗਾ ਵੀ ਉਹਨੇ ਆਪਣੀ ਪਤਨੀ ਨੂੰ ਜਿਹੜਾ।